ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਨਿੱਕ ਸੁੱਕ ਦੇ ਨਾਲ ਟਫੂ ਬਣਾਈਏ। ਆਪਣੇ ਕੋਲੇ ਸਾਰਾ ਜਿਹੜਾ ਆਪਾਂ ਜਿੱਦਾਂ ਬਰਸਾਤੀ ਮੌਸਮ ਦੇ ਵਿੱਚ ਆਪਣੇ ਕੋਲੇ ਚਲਾਈ, ਤਾਂਦਲਾ, ਭਖੜਾ, ਪਾਲਕ, ਜੋ ਵੀ ਚੀਜ਼ਾਂ ਮਤਲਬ ਕਿ ਆਪਣੇ ਕੋਲ ਹੁੰਦੀਆਂ ਨੇ, ਜਾਂ ਹੁਣ ਅੱਜ ਕੱਲ੍ਹ ਕੈਨੇਡਾ ਦੇ ਬੈਕਯਾਰਡ ਦੇ ਵਿੱਚ ਜਿੱਦਾਂ ਬਾਥੂ ਵਗੈਰਾ ਵੀ ਹੁੰਦਾ ਵਾ, ਪਾਲਕ ਵੀ ਹੁੰਦੀ ਆ, ਹਾਲੋ ਵੀ ਹੁੰਦੀ ਆ, ਮੇਥੀ ਵੀ ਹੁੰਦੀ ਆ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਅਸੀਂ ਬਣਾਉਣ ਲੱਗੇ ਆ ਟਫੂ ਦੇ ਨਾਲ, ਕਿਉਂਕਿ ਬੱਚੇ ਸਾਗ ਦੇ ਨਾਂ ਤੋਂ ਕਈ ਵਾਰੀ ਕੰਨੀ ਕਤਰਾਉਣ ਲੱਗ ਜਾਂਦੇ ਆ ਵੀ ਜ਼ਰੂਰੀ ਨਹੀਂ ਕਿ ਆਪਾਂ ਇਹ ਸਾਗ ਹੀ ਬਣਾ ਕੇ ਦੇਣਾ ਵਾ। ਤੇ ਇਸ ਕਰਕੇ ਆਪਾਂ ਬੱਚਿਆਂ ਨੂੰ ਇਹਦੀ ਭੁਰਜੀ ਵੀ ਆਲੂ ਦੇ ਨਾਲ ਬਣਾ ਕੇ ਦੇ ਸਕਦੇ ਆ, ਆਪਾਂ ਟਫੂ ਦੇ ਨਾਲ ਵੀ ਇਹਨੂੰ ਬਣਾ ਕੇ ਦੇ ਸਕਦੇ ਆ, ਪਨੀਰ ਨਾਲ ਵੀ ਬਣਾ ਕੇ ਦੇ ਸਕਦੇ ਆ। ਲਓ ਜੀ, ਅੱਜ ਆਪਾਂ ਇਹਨੂੰ ਟਫੂ ਦੇ ਨਾਲ ਤਿਆਰ ਕਰਦੇ ਆ ਤੇ ਬਿਲਕੁਲ ਔਰਗੈਨਿਕ ਢੰਗ ਨਾਲ ਆਪਾਂ ਇਹਨੂੰ ਤਿਆਰ ਕਰਾਂਗੇ। ਤੇ ਆ ਅਸੀਂ ਔਰਗੈਨਿਕ ਹੀ ਟਫੂ ਲੈ ਲਿਆ, ਜਿਹੜਾ ਸੋਇਆਬੀਨ ਤੋਂ ਬਣਿਆ ਵਾ ਹੁੰਦਾ। ਆ ਦੇਖੋ, ਇਹਦੇ ਵਿੱਚ ਵੀ ਗ੍ਰੀਨ ਇਹਨਾਂ ਨੇ ਸਾਰੀਆਂ ਸਬਜ਼ੀਆਂ ਵਗੈਰਾ ਪਾਈਆਂ ਹੋਈਆਂ ਨੇ। ਇਹਨਾਂ ਨੇ ਇੱਕ ਸੈਲਡ ਦੇ ਤੌਰ ਤੇ ਲਿਆ ਵਾ, ਆਪਾਂ ਇੱਕ ਇਹਨੂੰ ਸਬਜ਼ੀ ਬਣਾ ਕੇ ਖਾਣਾ। ਬੱਚੇ ਜੇ ਇੱਦਾਂ ਸੈਲਡ ਵਗੈਰਾ ਨਹੀਂ ਖਾਂਦੇ ਤੇ ਸਬਜ਼ੀ ਵਗੈਰਾ ਬਣਾ ਕੇ ਖਾਂਦੇ ਆ, ਤੇ ਉਹਨਾਂ ਜੇ ਨਹੀਂ ਸਾਗ ਖਾਂਦੇ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਤੁਸੀਂ ਆਪਾਂ ਇਹਨੂੰ ਨਿੱਕ ਸੁੱਕ ਵਾਲਾ ਸਾਗ ਤੇ ਨਾਲ ਟਫੂ ਲੈ ਸਕਦੇ ਆ ਮਤਲਬ ਕਿ, ਕਿਉਂਕਿ ਗਰਮੀਆਂ ਦੇ ਵਿੱਚ ਇੰਡੀਆ ਦੇ ਵਿੱਚ ਦੁੱਧ ਦੀ ਕਮੀ ਹੋ ਜਾਂਦੀ ਹੈ ਤੇ ਪਨੀਰ ਵੀ ਮਤਲਬ ਕਿ ਜਾਅਲੀ ਮਿਲਦਾ ਵਾ। ਜਾਅਲੀ ਪਨੀਰ ਦੇ ਨਾਲ ਤਾਂ ਤੁਸੀਂ ਸੋਇਆਬੀਨ ਦਾ ਜਿਹੜਾ ਪਨੀਰ ਹੁੰਦਾ ਵਾ, ਜਿਹਨੂੰ ਟੋਫੂ ਕਹਿੰਦੇ ਆ, ਤੁਸੀਂ ਉਹਦੀ ਵਰਤੋਂ ਵੀ ਕਰ ਸਕਦੇ ਆ। ਗਰਮੀਆਂ ਦੇ ਵਿੱਚ ਜਿੱਦਾਂ ਆਪਣੇ ਚਲਾਈ, ਤਾਂਦਲਾ, ਭਖੜਾ, ਇਟਸਟ, ਇੱਕ ਹੋਰ ਬੂਟੀ ਜਿਹੜੀ ਘਿਓ ਬੂਟੀ ਹੁੰਦੀ ਆ, ਇਹ ਕਾਫੀ ਚੀਜ਼ਾਂ ਹੁੰਦੀਆਂ ਨੇ, ਪਰ ਇਹਦੀ ਤੁਹਾਨੂੰ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ ਵੀ ਇਹ ਆਹ ਬੂਟੀਆਂ ਨੇ, ਕਿਤੇ ਕਈ ਵਾਰੀ ਕੋਈ ਕੌੜੀ ਚੀਜ਼ ਨਾ ਵਿੱਚ ਆ ਜਾਵੇ। ਲਓ ਜੀ, ਅਸੀਂ ਹੁਣ ਇਹਦੇ ਵਿੱਚ ਅਸੀਂ ਆਹ ਸਾਡੇ ਕੋਲ ਲਾਲ ਬਾਥੂ ਆ ਜੀ। ਲਾਲ ਬਾਥੂ ਤੁਹਾਡੇ ਘਰ ਇੱਕ ਬੂਟਾ ਹੀ ਤੁਸੀਂ ਲਾ ਲਓ ਨਾ ਮਿਲ ਗਏ, ਤੇ ਇੱਕ ਬੂਟੇ ਦੇ ਨਾਲ ਹੀ ਤੁਸੀਂ ਸਾਡਾ ਸਾਰਾ ਸੀਜ਼ਨ ਤੁਹਾਡਾ ਵਧੀਆ ਲੰਘ ਜਾਂਦਾ। ਸਾਡੇ ਕੋਲ ਲਾਲ ਬਾਥੂ ਵੀ ਹੈਗਾ ਜੀ, ਸਾਡੇ ਕੋਲ ਜਿਹੜਾ ਦੇਸੀ ਬਾਥੂ ਆ ਆਪਣਾ ਆਮ ਸੜਕਾਂ ਤੇ ਉੱਗਿਆ ਆਉਂਦਾ, ਉਹ ਵੀ ਹੈਗਾ ਵਾ। ਇਹ ਤਾਂ ਆਮ ਹੀ ਹੋ ਜਾਂਦੇ ਆ ਲਾਲ ਬਾਥੂ ਵੀ ਤੇ ਦੇਸੀ ਬਾਥੂ ਵੀ। ਇਹ ਜਦੋਂ ਆਪਾਂ ਰਿਓ ਵਗੈਰਾ ਲੈ ਕੇ ਆਉਂਦੇ ਆ, ਉਹਦੇ ਵਿੱਚ ਕਈ ਵਾਰੀ ਬੀਜ ਵਗੈਰਾ ਆ ਜਾਂਦਾ ਤੇ ਆਪਣੇ ਆਪ ਹੀ ਹੋਦਾ। ਅਸੀਂ ਥੋੜ੍ਹਾ ਜਿਹਾ ਛੋਲਿਆਂ ਦਾ ਸਾਗ ਵੀ ਉਗਾਇਆ ਹੋਇਆ ਵਾ, ਕੱਚਾ ਕੱਚਾ ਤੋੜ ਲਿਆ, ਤੇ ਥੋੜ੍ਹਾ ਜਿਹੀ ਪਾਲਕ ਆ, ਤੇ ਥੋੜ੍ਹਾ ਜਿਹਾ ਇਹਦੇ 'ਚ ਹਾਲੋਂ ਪਾ ਲਈ ਆ, ਤੇ ਥੋੜ੍ਹੀ ਜਿਹੀ ਮੇਥੀ ਪਾਈ ਆ, ਤੇ ਥੋੜ੍ਹੇ ਜਿਹੇ ਮੈਂ ਹਰੇ ਪਿਆਜ਼ ਲਏ ਸੀ, ਚੱਟੀ ਕੁੱਟੇ ਸੀ ਤੇ ਉਹਦੀਆਂ ਭੂਕਾਂ ਸੀਗੀਆਂ, ਮੈਂ ਉਹ ਵੀ ਲੈ ਲਈਆਂ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਆਪਾਂ ਤੁਸੀਂ ਤੌੜੀ ਲੈ ਲਓ, ਕੁੱਕਰ ਲੈ ਲਓ ਤੇ ਚਾਹੇ ਪਤੀਲਾ ਲੈ ਲਓ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪਹਿਲਾਂ ਇਹਨੂੰ ਸਾਫ਼ ਤੋੜ ਲੈਣਾ ਵਾ। ਜੇ ਤੁਸੀਂ ਤੋੜ ਲਿਆ ਜਾਂ ਤੁਸੀਂ ਬਾਜ਼ਾਰੋਂ ਲੈ ਕੇ ਆਉਣਾ ਵਾ, ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਸਾਫ਼ ਤੇ ਇਹਨੂੰ ਧੋ ਲੈਣਾ ਵਾ। ਧੋ ਕੇ ਇਹਨੂੰ ਸੁੱਕਣਾ ਪਾ ਦਿਓ ਬਾਕੀ ਟੋਕਰੀ ਵਗੈਰਾ ਵਿੱਚ, ਤੇ ਬਾਅਦ ਵਿੱਚ ਇਹਨੂੰ ਕੱਟ ਕੇ ਮੋਟਾ ਮੋਟਾ ਕੱਟ ਕੇ ਹੀ ਪਾਉਣਾ ਵਾ ਤੁਸੀਂ, ਬਹੁਤਾ ਬਰੀਕ ਨਾ ਕੱਟਿਓ। ਤੇ ਜੇ ਤੁਸੀਂ ਤੌੜੀ ਵਿੱਚ ਰੱਖਣਾ ਤਾਂ ਤੁਹਾਨੂੰ ਘੰਟਾ ਲੱਗ ਜਾਣਾ। ਜੇ ਤੁਸੀਂ ਕੁੱਕਰ ਵਿੱਚ ਤਾਂ ਇੱਕੋ ਹੀ ਸੀਟੀ ਮਰਵਾਇਓ, ਤੇ ਜੇ ਤੁਸੀਂ ਪਤੀਲੇ ਵਿੱਚ ਰੱਖਣਾ ਤਾਂ 15-20 ਮਿੰਟ ਹੀ ਲੱਗੇ ਨੂੰ ਕਰਨਾ, ਕਿਉਂਕਿ ਪੱਤੇ ਪੱਤੇ ਹੀ ਹੁੰਦੇ ਆ, ਇਹਦੇ ਵਿੱਚ ਕੋਈ ਗੰਦਲ ਵਗੈਰਾ ਨਹੀਂ ਹੁੰਦੀ ਗੀ। ਲਓ ਜੀ, ਹੁਣ ਆਪਾਂ ਇਹਨੂੰ ਸਲੋ ਕੁੱਕਰ ਵਿੱਚ ਰੱਖਦੇ ਆ, ਤੌੜੀ ਦੇ ਤੌਰ ਤੇ ਹੁੰਦਾ ਵਾ ਤੇ ਇਹਦੇ ਵਿੱਚ ਆਪਾਂ ਨੂੰ 1 ਘੰਟਾ ਬਣਾਉਣਾ ਪੈਂਦਾ ਵਾ ਸਲੋ ਦੇ ਵਿੱਚ। ਜਿਵੇਂ ਆਪਾਂ ਮਿੱਟੀ ਦੀ ਤੌੜੀ ਵਿੱਚ ਰੱਖਦੇ ਆ ਗੋਹੇ ਪਾ ਕੇ, ਤੇ ਇਵੇਂ ਹੀ ਆਪਾਂ ਇਹਦੇ ਵਿੱਚ ਰੱਖਣ ਲੱਗੇ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਇੱਕ ਗਲਾਸ ਪਾਣੀ ਦਾ ਪਾਉਣੇ ਆ। ਸਭ ਤੋਂ ਪਹਿਲਾਂ ਇੱਕ ਗਲਾਸ ਪਾਣੀ ਦਾ ਪਾ ਲਈਏ। ਫਿਰ ਆਪਾਂ ਇੱਕ ਚਮਚਾ ਨਮਕ ਦਾ ਪਾ ਲੈਣਾ ਜੀ। ਇਹਦੇ ਵਿੱਚ ਇਕੱਲਾ ਨਮਕ ਪਾ ਕੇ ਰਿੰਨਣਾ ਵਾ ਆਪਾਂ ਇਹਨੂੰ। ਲਓ ਜੀ, ਆਪਾਂ ਇੱਕ ਚਮਚਾ ਨਮਕ ਦਾ ਪਾਤਾ। ਉਸ ਤੋਂ ਅੱਗੇ ਜਿਹੜਾ ਆਪਣਾ ਜਿੰਨਾ ਵੀ ਆਹ ਆਪਣਾ ਹੈਗਾ ਵਾ ਨਿੱਕ ਸੁੱਕ ਵਾਲਾ ਸਾਗ, ਇਹ ਬਹੁਤ ਤਾਕਤਵਰ ਹੁੰਦਾ ਵਾ ਤੇ ਇਹ ਆਪਣੇ ਆਪ ਸੜਕਾਂ ਤੇ ਉੱਗੇ ਹੋਏ ਹੁੰਦੇ ਆ ਬਰਸਾਤੀ ਮੌਸਮ ਦੇ ਵਿੱਚ ਤਾਂ। ਤੇ ਇੱਥੇ ਤਾਂ ਬੈਕਯਾਰਡ ਦੇ ਵਿੱਚ ਲਾਏ ਹੋਏ ਨੇ, ਬਾਥੂ ਵਗੈਰਾ ਆਪਣੇ ਆਪ ਹੋਏ ਹੋਏ ਆ। ਤੇ ਬਾਕੀ ਜਿਹੜਾ ਛੋਲਿਆਂ ਦਾ ਸਾਗ ਤੇ ਮੇਥੀ, ਪਾਲਕ, ਧਨੀਆ ਤੇ ਪਿਆਜ਼ ਵਗੈਰਾ ਜਿਹੜੇ ਇਹ ਸਾਰੇ ਮਤਲਬ ਕਿ ਘਰੇ ਲੱਗੇ ਹੋਏ ਨੇ ਤੇ ਬਾਥੂ ਆਪਣੇ ਆਪ ਹੋਏ ਹੋਏ ਨੇ। ਤੇ ਜਿਹੜੀਆਂ ਆਪਣੇ ਆਪ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਵਿੱਚ ਬਹੁਤ ਬੈਨੀਫਿਟ ਹੁੰਦੇ ਆ ਤੇ ਉਹਨਾਂ ਦੀ ਪਹਿਚਾਣ ਜ਼ਰੂਰ ਕਰੋ। ਲਓ ਜੀ, ਆਪਾਂ ਕੱਟ ਕੇ, ਮੋਟਾ ਮੋਟਾ ਕੱਟ ਕੇ ਆਪਾਂ ਇਹਦੇ ਵਿੱਚ ਪਾ ਦੇਣਾ ਵਾ। ਜਦੋਂ ਆਪਾਂ ਪਾਣੀ ਦਾ ਇੱਕ ਗਲਾਸ ਪਾ ਲਿਆ ਤੇ ਮੋਟਾ ਮੋਟਾ ਕੱਟ ਕੇ ਆਪਾਂ ਇਹਨੂੰ ਸਾਰੇ ਨੂੰ ਇਹਦੇ ਵਿੱਚ ਪਾ ਲੈਣਾ। ਆਹ ਜਿਹੜਾ ਸਲੋ ਕੁੱਕਰ ਆ ਜੀ, ਇੱਕ ਤੌੜੀ ਦੇ ਤੌਰ ਤੇ ਹੀ ਆ। ਜਿੱਦਾਂ ਆਪਣੀ ਤੌੜੀ ਦੇ ਵਿੱਚ ਆਪਾਂ ਗੋਹੇ ਪਾ ਕੇ ਰੱਖ ਦਿੰਦੇ ਤੇ ਸਿਮ ਸਿਮ ਬਣੀ ਜਾਂਦਾ, ਤੇ ਇਹ ਸਲੋ ਕੁੱਕਰ ਕਹਿੰਦੇ ਆ ਇਹਨੂੰ। ਤੇ ਇਹ ਵੀ ਇਦਾਂ ਹੀ ਆ, ਇਹਦਾ ਵੀ ਸਲੋ ਸਲੋ ਚੀਜ਼ ਬਣੀ ਜਾਂਦੀ ਆ। ਲਓ ਜੀ, ਆਪਾਂ ਸਾਰੇ ਨੂੰ ਇਹਨੂੰ ਪਾ ਕੇ ਪਾਉਨੇ ਆ ਤੇ ਫਿਰ ਤੁਹਾਨੂੰ ਦਿਖਾਉਨੇ ਆ। ਅਸੀਂ ਇਹਦੇ ਵਿੱਚ 1 ਘੰਟੇ ਵਾਸਤੇ ਕਰਨਾ ਵਾ ਤੇ ਆਪਾਂ ਟਫੂ ਦਾ ਪ੍ਰੋਸੈਸ ਬਾਅਦ ਵਿੱਚ ਕਰਾਂਗੇ। ਲਓ ਜੀ, ਹੁਣ ਆਪਾਂ ਟਫੂ ਦਾ ਪ੍ਰੋਸੈਸ ਕਰਨ ਲੱਗੇ ਆ। ਆਪਾਂ ਨਿੱਕ ਸੁੱਕ ਵਾਲੇ ਸਾਗ ਵਾਲਾ ਪ੍ਰੋਸੈਸ ਕਰਕੇ ਤਾਂ ਰੱਖ ਦਿੱਤਾ ਸੀ, ਉਹਨੂੰ 1 ਘੰਟਾ ਹੋ ਗਿਆ ਤੇ ਹੁਣ ਆਪਾਂ ਟਫੂ ਵਾਲਾ ਪ੍ਰੋਸੈਸ ਕਰਨ ਲੱਗੇ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਫਰਾਈ ਪੈਨ ਲੈ ਲੈਣਾ ਤੇ ਇਹਦੇ ਵਿੱਚ ਆਪਾਂ 2 ਚਮਚੇ ਘਿਓ ਦੇ ਪਾ ਲੈਣੇ ਆ। ਤੁਸੀਂ ਸਰ੍ਹੋਂ ਦਾ ਤੇਲ ਪਾ ਲਓ, ਦੇਸੀ ਘਿਓ ਪਾ ਲਓ, ਰਿਫਾਈਨਡ ਪਾ ਲਓ, ਜੋ ਵੀ ਤੁਸੀਂ ਵਰਤਦੇ ਆ ਘਰ ਵਿੱਚ। ਅਸੀਂ 2 ਚਮਚੇ ਘਿਓ ਦੇ ਪਾ ਲਏ ਆ ਜੀ ਇਹਦੇ 'ਚ, ਕੋਕੋਨਟ ਆਇਲ ਦੇ ਪਾਏ ਆ। ਗੈਸ ਨੂੰ ਔਨ ਕਰ ਲੈਂਦੇ ਆ। ਤੇਲ ਨੂੰ ਗਰਮ ਹੋਣ ਦਿਓ। ਇੱਧਰ ਅਸੀਂ ਟੱਪੂ ਕੱਟ ਕੇ ਰੱਖ ਲਿਆ, ਹਰੀ ਮਿਰਚ ਤੇ ਟਮਾਟਰ ਦੀ ਪਿਉਰੀ ਬਣਾ ਕੇ ਰੱਖ ਲਈ ਆ। ਤੇ ਆਹ ਚੀਜ਼ਾਂ ਅਸੀਂ ਸਾਬਤ ਹੀ ਰੱਖਣੀਆਂ ਨੇ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜੀਰਾ ਪਾਉਣਾ ਵਾ ਇਹਦੇ 'ਚ। ਤੇ ਫਿਰ ਅਸੀਂ ਲਿਆ ਜੀ ਇੱਧਰ ਲਸਣ ਲੈ ਲਿਆ, ਲਸਣ ਲਿਆ, ਅਦਰਕ ਲਿਆ, ਪਿਆਜ਼ ਇਹਦੇ ਵਿੱਚ ਥੋੜ੍ਹਾ ਲੈਣਾ ਵਾ। ਅਦਰਕ, ਲਸਣ ਤੇ ਟਮਾਟਰ ਦੀ ਮਾਤਰਾ ਵੱਧ ਲੈਣੀ ਆ, ਪਿਆਜ਼ ਬਹੁਤ ਥੋੜ੍ਹਾ ਲੈਣਾ ਵਾ। ਪਿਆਜ਼ ਨੂੰ ਬਸ ਆਪਾਂ ਮੋਟਾ ਮੋਟਾ ਹੀ ਕੱਟ ਲੈਣਾ ਵਾ ਤੇ ਸਾਬਤਾ ਹੀ ਇਹਨੂੰ ਛੋੜਨਾ। ਜਿਵੇਂ ਜੀ ਅਦਰਕ ਨੂੰ ਵੀ ਮੋਟਾ ਮੋਟਾ ਰੱਖਣਾ ਵਾ ਤੇ ਲਸਣ ਨੂੰ ਤਾਂ ਵੈਸੇ ਹੀ ਸਾਬਤਾ ਰੱਖਣਾ ਵਾ।
ਹੁਣ ਜੀ ਆਪਣਾ ਤੇਲ ਗਰਮ ਹੋ ਗਿਆ, ਪਰ ਸਭ ਤੋਂ ਪਹਿਲਾਂ ਇਹਦੇ ਵਿੱਚ ਜੀਰਾ ਪਾ ਦਿਓ। ਜੀਰਾ ਆਪਣਾ ਥੋੜ੍ਹਾ ਜਿਹਾ ਕੜਕ ਗਿਆ। ਉਸ ਤੋਂ ਬਾਅਦ ਆਪਾਂ ਇਹ ਜਿਹੜੇ ਸਾਬਤੇ ਨੇ, ਕਿਉਂਕਿ ਮੋਟੇ ਮੋਟੇ ਕੱਟੇ ਹੋਏ ਆ, ਚੌਪ ਕੀਤੇ ਹੋਏ ਆ, ਅਦਰਕ, ਲਸਣ ਤੇ ਪਿਆਜ਼, ਇਹ ਪਾ ਦਿੱਤੇ ਆ। ਆਪਾਂ ਇਹਨਾਂ ਨੂੰ ਬਾਅਦ ਵਿੱਚ ਗ੍ਰਾਈਂਡ ਕਰਨਾ। ਜਦੋਂ ਇੱਦਾਂ ਆਪਾਂ ਮੋਟੇ ਮੋਟਿਆਂ ਨੂੰ ਇਹਨਾਂ ਨੂੰ ਚੌਪ ਕਰਕੇ ਘਿਓ ਦੇ ਵਿੱਚ ਭੁੰਨਦੇ ਆ ਤੇ ਆਪਾਂ ਨੂੰ ਘਿਓ ਬਹੁਤ ਘੱਟ ਲੱਗਦਾ ਵਾ। ਤੇ ਜੇ ਆਪਾਂ ਪਹਿਲਾਂ ਇਹਨਾਂ ਦਾ ਫਾਈਨ ਪੇਸਟ ਬਣਾ ਲੈਂਦੇ ਆ ਤੇ ਫਿਰ ਘਿਓ ਜ਼ਿਆਦਾ ਲੱਗਦਾ ਵਾ। ਠੀਕ ਹੈ, ਜਦੋਂ ਤੁਸੀਂ ਇਹਨੂੰ ਅਸੀਂ ਇਹਦੇ ਵਿੱਚ ਬਹੁਤਾ ਨਹੀਂ ਇਹਨੂੰ ਕੁੱਕ ਕਰਨਾ ਗਾ, 2 ਮਿੰਟ ਲਈ ਕੁੱਕ ਕਰਨਾ। ਜ਼ਿਆਦਾ ਅਸੀਂ ਲਾਲ ਨਹੀਂ ਕਰਨਾ, ਸਿਰਫ ਇਹਨਾਂ ਦਾ ਕੱਚਾ ਪਾਣੀ ਦੂਰ ਕਰਨਾ। ਤੁਸੀਂ ਟੱਪੂ ਇੱਕ ਪੈਕਟ ਵੀ ਲੈ ਸਕਦੇ ਆ, ਦੋ ਵੀ ਲੈ ਸਕਦੇ ਆ। ਅਸੀਂ ਟੱਪੂ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਲਈ ਹੈ। ਇੱਕ ਪੈਕਟ ਅਸੀਂ ਬੱਚਿਆਂ ਵਾਸਤੇ ਪਾਉਂਦੇ ਆ ਇਹਦੇ ਵਿੱਚ, ਤਾਂ ਕਿ ਸਾਰਾ ਆਪਣਾ ਨਿੱਕ ਸੁੱਕ ਦਾ ਜਿਹੜਾ ਸਾਗ ਦੇ ਵਿੱਚ ਵੀ ਨਿੱਕ ਸੁੱਕ ਪਾਉਂਦੇ ਆ ਤੇ ਆਪਾਂ ਵਿੱਚ ਟੱਪੂ ਪਾ ਦਿੰਦੇ ਆ, ਸਾਰਾ ਅਸਰ ਟੱਪੂ ਵਿੱਚ ਚਲਿਆ ਜਾਂਦਾ ਤੇ ਬੱਚੇ ਟੱਪੂ ਕੱਢ ਕੇ ਖਾ ਲੈਂਦੇ ਆ। ਸਾਡੇ ਘਰ ਛੋਟੇ ਬੱਚੇ ਆ, ਉਹਨਾਂ ਨੂੰ ਟੱਪੂ ਇਸ ਤਰੀਕੇ ਨਾਲ ਹੀ ਦਿੰਦੇ ਆ ਤਾਂ ਕਿ ਸਾਰਾ ਉਹਦੇ ਵਿੱਚ ਉਹਨੂੰ ਕੁਦਰਤੀ ਤੱਤ ਮਿਲ ਜਾਣ ਉਹਨਾਂ ਨੂੰ ਵੀ। ਪਾਲਕ, ਮੇਥੀ, ਧਨੀਆ, ਬਾਥੂ, ਚਲਾਈ, ਸਾਰੀਆਂ ਚੀਜ਼ਾਂ ਦਾ ਤੇ ਉੱਧਰੋਂ ਅਦਰਕ ਲਸਣ ਦਾ ਵੀ, ਪਿਆਜ਼ ਦਾ ਵੀ। ਲਓ ਜੀ, ਆਪਾਂ ਇਹਨੂੰ ਨਾ 2 ਕੁ ਮਿੰਟ ਲਈ ਭੁੰਨ ਲਿਆ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਆ ਤੇ ਇਹਨੂੰ ਪਲੇਟ ਕੌਲੀ ਵਿੱਚ ਕੱਢ ਲੈਂਦੇ ਆ। ਜਿਹੜਾ ਘਿਓ ਪਾਇਆ ਹੋਇਆ ਉਹਨੂੰ ਫਰਾਈ ਪੈਨ ਦੇ ਵਿੱਚ ਹੀ ਰਹਿਣ ਦਿਓ। ਜਿਹੜੇ ਆਪਾਂ ਮਸਾਲੇ ਭੁੰਨੇ ਆ, ਉਹਨੂੰ ਕੱਢ ਲਓ। ਜੀਰਾ ਤੁਹਾਡਾ ਜਿੰਨਾ ਕੁ ਵਿੱਚ ਆਉਂਦਾ ਵਾ, ਓਨਾ ਕੁ ਲੈ ਲਓ ਤੇ ਬਾਕੀ ਜੀਰੇ ਨੂੰ ਵਿੱਚੇ ਪਿਆ ਰਹਿਣ ਦਿਓ। ਇਹਦੇ ਵਿੱਚ ਆਪਾਂ ਹੋਰ ਮਸਾਲੇ ਨਹੀਂ ਪਾਉਣੇ, ਇੱਕ ਬਸ ਜੀਰਾ ਪਾਉਣਾ ਤੇ ਇੱਕ ਹਲਦੀ ਪਾਉਣੀ ਤੇ ਨਮਕ ਤਾਂ ਪੈਣਾ ਹੀ ਹੈ। ਤੇ ਆਪਾਂ ਹਰੀ ਮਿਰਚ ਦਾ ਪੇਸਟ ਲਿਆ ਹੋਇਆ ਵਾ। ਲਓ ਜੀ, ਆਪਣਾ ਤੇਲ ਜਿਹੜਾ ਇਹਦੇ ਵਿੱਚ ਹੀ ਹੈਗਾ, ਇੱਕ ਚਮਚੇ ਦੇ ਵਿੱਚ ਇਹ ਭੁੱਜ ਗਿਆ, ਇੱਕ ਚਮਚਾ ਬਚ ਗਿਆ ਵਾ। ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਹਲਦੀ ਪਾ ਦੇਣੀ ਆ। ਸਭ ਤੋਂ ਪਹਿਲਾਂ ਜੀ ਹਲਦੀ ਦਾ ਆਪਾਂ, ਹਲਦੀ ਦੇ ਵਿੱਚ ਥੋੜ੍ਹੀ ਰੱਖਿਓ, ਜ਼ਿਆਦਾ ਨਹੀਂ ਪਾਉਣੀ, ਜਿੱਦਾਂ ਅੱਧਾ ਪੌਣਾ ਚਮਚਾ ਹੀ ਪਾਇਆ ਸੀ ਹਲਦੀ ਦਾ। ਆਹ ਲਓ ਜੀ, ਇੱਕ ਚਮਚਾ ਹਲਦੀ ਦਾ ਪਾ ਦਿੰਦੇ ਆਪਾਂ ਤੇ ਹਲਦੀ ਨੂੰ ਆਪਾਂ ਇਹਦੇ ਵਿੱਚ ਪਕਾਉਂਦੇ ਆ।
ਹਲਦੀ ਨੂੰ ਥੋੜ੍ਹਾ ਜਿਹਾ ਹਿਲਾਓ। ਸਾਡੀ ਹਲਦੀ ਪੱਕ ਗਈ ਆ। ਸਾਡਾ ਗੈਸ ਗਰਮ ਸੀ, ਫਰਾਈ ਪੈਨ ਵੀ ਗਰਮ ਆ। 1 ਮਿੰਟ ਆਪਣੇ ਘਿਓ ਦੇ ਵਿੱਚ ਹਲਦੀ ਪੱਕ ਗਈ ਆ। ਤੇ ਜਦ ਤੱਕ ਆਪਣਾ ਜਿਹੜਾ ਆਹ ਪਿਆਜ਼ ਤੇ ਅਦਰਕ ਤੇ ਲਸਣ, ਪਿਆਜ਼ ਅਸੀਂ ਬਿਲਕੁਲ ਬਸ ਬਿਲਕੁਲ ਥੋੜ੍ਹਾ ਜਿਹਾ ਲੈਣਾ ਪਿਆਜ਼। ਤੇ ਆਹ ਜਿਹੜਾ ਅਸੀਂ ਟਮਾਟਰ ਤੇ ਹਰੀ ਮਿਰਚ ਦੀ ਪਿਊਰੀ ਬਣਾ ਕੇ ਰੱਖੀ ਆ, ਇਹਨੂੰ ਪਾਉਣ ਲੱਗੇ ਆ। ਹੁਣ ਆਪਣੀ ਹਲਦੀ ਭੁੱਜ ਗਈ ਆ ਇਹਦੇ ਵਿੱਚ, ਘਿਓ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਭੁੰਨਦੇ ਆ ਟਮਾਟਰ ਨੂੰ ਤੇ ਹਰੀ ਮਿਰਚ ਨੂੰ ਭੁੱਜਣ ਨੂੰ, ਕਿਉਂਕਿ ਟਮਾਟਰ ਦਾ ਥੋੜ੍ਹੀ ਪਿਊਰੀ ਵਿੱਚ ਪਾਣੀ ਹੁੰਦਾ ਵਾ, ਇਹਨੂੰ 5 ਮਿੰਟ ਸੇਕ ਲਵਾਉਣਾ ਪੈਣਾ ਆਪਾਂ ਨੂੰ। ਜਦ ਤੱਕ ਆਪਣਾ ਅਦਰਕ, ਲਸਣ ਤੇ ਪਿਆਜ਼ ਦਾ ਜਿਹੜਾ ਆਪਾਂ ਭੁੰਨ ਕੇ ਰੱਖਿਆ ਵਾ 2 ਮਿੰਟ ਵਾਸਤੇ, ਤੇ ਉਹ ਠੰਡਾ ਹੋ ਜਾਊਗਾ ਤੇ ਫਿਰ ਆਪਾਂ ਉਹਨੂੰ ਪੇਸਟ ਬਣਾ ਲਾਂਗੇ। ਲਓ ਜੀ, ਸਾਡਾ ਹਰੀ ਮਿਰਚ ਤੇ ਟਮਾਟਰ ਭੁੱਜਦੇ ਆ। ਲਓ ਜੀ, ਆਪਾਂ ਇਹਨੂੰ ਢੱਕ ਦਿੱਤਾ ਤਾਂ ਕਿ ਇਹਦੇ ਥੋੜ੍ਹੇ ਛਿੱਟੇ ਪੈਂਦੇ ਸੀਗੇ। ਇਹਨੇ 2 ਮਿੰਟ ਲਈ ਆਪੇ ਹੋ ਜਾਣਾ ਹੋਊਗਾ। ਤੇ ਇਹਦੇ ਵਿੱਚ ਆਪਾਂ ਨਮਕ, ਕਿਉਂਕਿ ਇੱਕ ਚਮਚਾ ਆਪਾਂ ਪਹਿਲਾਂ ਮਿਕਸ ਸੁੱਕ ਵਾਲੇ ਸਾਗ 'ਚ ਪਾਇਆ ਵਾ, ਸਮਾਨ ਦੇ ਵਿੱਚ ਪਾਇਆ ਵਾ, ਤੇ ਆਪਾਂ ਇਹਦੇ 'ਚ ਅੱਧਾ ਚਮਚਾ ਹੀ ਪਾਵਾਂਗੇ ਤਾਂ ਕਿ ਨਾਲ ਤਾਂ ਟਮਾਟਰ ਛੇਤੀ ਜਲਦੀ ਗਲ ਜਾਣਗੇ। ਆਹ ਛੋਟਾ ਚਮਚਾ ਲੈ ਲਿਆ ਜੀ ਅਸੀਂ, ਅਸੀਂ ਇੱਕ ਚਮਚਾ ਪਾਉਣ ਲੱਗੇ ਹਾਂ। ਜੇ ਨਮਕ ਬਾਅਦ ਵਿੱਚ ਘੱਟ ਹੋਇਆ ਤੇ ਫਿਰ ਬਾਅਦ ਵਿੱਚ ਪਾ ਲਾਂਗੇ। ਨਮਕ ਜਦੋਂ ਤੁਸੀਂ ਮਸਾਲਾ ਭੁੰਨਣਾ ਵਾ ਘੱਟ ਰੱਖਿਓ, ਤਾਂ ਕਿ ਆਪਣਾ ਨਮਕ ਪਹਿਲਾਂ ਵੀ ਪਾਇਆ ਹੋਇਆ। ਇਹਨੂੰ 5 ਮਿੰਟ ਭੁੱਜਣ ਦਿਓ ਜੀ, ਢੱਕ ਦਿਓ, ਕਿਉਂਕਿ ਥੱਲੇ ਨਹੀਂ ਲੱਗਣਾ ਗਾ ਕਿ ਇਹਦੇ ਵਿੱਚ ਪਾਣੀ ਹੈਗਾ ਵਾ ਟਮਾਟਰਾਂ ਵਿੱਚ। ਓਨੇ ਚਿਰ 'ਚ ਆਪਾਂ ਜਿਹੜਾ ਪਿਆਜ਼ ਤੇ ਲਸਣ ਤੇ ਅਦਰਕ ਰੱਖਿਆ ਸੀ, ਆਪਾਂ ਇਹਨੂੰ ਪੀਸ ਲੈਂਦੇ ਆ। ਲਓ ਜੀ, ਆਪਣਾ ਇੱਧਰ ਟਮਾਟਰ ਤੇ ਜਿਹੜਾ ਹਰੀ ਮਿਰਚ ਦਾ ਹੈਗਾ ਸੀਗਾ, ਪਿਊਰੀ ਸੀਗੀ, ਉਹ ਵੀ ਅੱਧੀ ਕੁੱਕ ਹੋ ਗਈ ਆ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਆਹ ਮਸਾਲੇ ਪਾ ਦੇਣੇ ਆ, ਜਿਹੜੇ ਆਪਾਂ ਅਦਰਕ, ਲਸਣ ਤੇ ਪਿਆਜ਼ ਨੂੰ ਰੱਖਿਆ ਸੀਗਾ, ਉਹ ਇਹਦੇ ਵਿੱਚ ਪਾਉਣੇ ਆ। ਇਹਦਾ ਵੀ ਬਿਲਕੁਲ ਪੇਸਟ ਨਹੀਂ ਬਣਾਉਣਾ ਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਣਾ ਵਾ। ਤੁਸੀਂ ਇਹਨੂੰ ਇਹਦੇ ਟਮਾਟਰ ਦੇ ਵਿੱਚ 1 ਮਿੰਟ ਲਈ ਭੁੱਜਣ ਦਿਓ।
ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਲੈਂਦੇ ਹਾਂ। ਲਓ ਜੀ, 1 ਮਿੰਟ ਹੋ ਗਿਆ ਭੁੱਜਦੇ ਨੂੰ ਇਹਨੂੰ। ਇਹਦੇ ਵਿੱਚ ਆਹ ਆਪਾਂ 2-3 ਮਿੰਟ ਟਮਾਟਰ ਭੁੰਨੇ ਆ ਤੇ 1 ਮਿੰਟ ਇਹ ਭੁੰਨਿਆ, 2 ਮਿੰਟ ਆਪਾਂ ਪਹਿਲਾਂ ਭੁੰਨਿਆ ਸੀ। ਸਾਰੇ ਟੋਟਲ 5 ਮਿੰਟਾਂ ਵਿੱਚ ਆਪਾਂ ਇਸ ਮਸਾਲੇ ਨੂੰ ਸਾਰੇ ਨੂੰ ਭੁੰਨ ਲਿਆ ਵਾ। ਜੀ ਹੁਣ ਜਿਹੜਾ ਆਪਣਾ ਟੱਪੂ ਆ, ਇਹਨੂੰ ਵਿੱਚ ਪਾ ਦੇਣਾ, ਜਿਹੜਾ ਆਪਾਂ ਪੀਸ ਕਰਕੇ ਰੱਖਿਆ ਹੋਇਆ, ਧੋ ਕੇ ਪੀਸ ਕਰਕੇ ਰੱਖ ਲਏ ਤੇ ਇਹਨੂੰ ਇਹਦੇ ਵਿੱਚ ਪਾ ਦੇਣਾ। ਮੈਂ ਥੋੜ੍ਹਾ ਚਿਰ ਗੈਸ ਬੰਦ ਕਰਦੀ ਹਾਂ ਤਾਂ ਕਿ ਚੁੱਲ੍ਹਾ ਹਜੇ ਗਰਮ ਹੀ ਆ। ਕਿਸੇ ਵੀ ਚੀਜ਼ ਨੂੰ ਜ਼ਿਆਦਾ ਪਕਾਉਣਾ ਨਹੀਂ, ਬਿਲਕੁਲ ਉਹਦਾ ਕੱਚਾ ਪਾਣੀ ਦੂਰ ਕਰਨਾ, ਟਮਾਟਰ ਤੇ ਹਰੀ ਮਿਰਚ ਦਾ ਵੀ, ਪਿਆਜ਼, ਅਦਰਕ, ਲਸਣ ਦਾ ਵੀ। ਜੇ ਤਾਂ ਤੁਸੀਂ ਉਹ ਗ੍ਰਾਈਂਡ ਕਰਕੇ ਮਿਕਸ ਵਾਲਾ ਸਾਗ ਕੜਾਹੀ ਵਿੱਚ ਪਾਉਣਾ ਤਾਂ ਤੁਸੀਂ ਥੋੜ੍ਹੀ ਜਿਹੀ ਕੜਾਹੀ ਵੱਡੀ ਲੈ ਲਿਓ। ਜੇ ਤੁਸੀਂ ਉਹ ਜਿੱਦਾਂ ਤੌੜੀ ਵਿੱਚ ਰੱਖਿਆ ਹੋਇਆ ਜਾਂ ਕਿਸੇ ਪਤੀਲੇ ਵਿੱਚ ਰੱਖਿਆ ਹੋਇਆ ਉਹਦੇ 'ਚ ਪਾਉਣਾ, ਤਾਂ ਚਾਹੇ ਤੁਸੀਂ ਫਰਾਈ ਪੈਨ ਵਿੱਚ ਹੀ ਇੱਦਾਂ ਜਿੱਦਾਂ ਅਸੀਂ ਕਰਕੇ ਰੱਖਣ ਲੱਗੇ ਹਾਂ। ਮੇਰੀ ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਦੋਂ ਵੀ ਮੈਂ ਕੋਈ ਚੀਜ਼ ਵਿੱਚ ਪਾਉਣੀ ਆ ਤਾਂ ਉਹਨੂੰ ਮਿਕਸ ਕਰਨਾ ਹੁੰਦਾ ਤੇ ਗੈਸ ਨੂੰ ਬੰਦ ਕਰ ਦਿੰਦੀ ਆ, ਤਾਂ ਕਿ ਕੋਈ ਵੀ ਆਪਣੀ ਚੀਜ਼ ਸੜ ਨਾ ਜਾਵੇ, ਤਾਂ ਕਿਉਂਕਿ ਆਪਾਂ ਘੱਟ ਤੋਂ ਘੱਟ ਚੀਜ਼ ਨੂੰ ਪਕਾਉਣਾ ਵਾ। ਲਓ ਜੀ, ਆਪਾਂ ਇਹਦੇ ਵਿੱਚ ਮਿਕਸ ਕਰ ਦਿੱਤੇ ਟੱਪੂ ਵਗੈਰਾ। ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜਿੱਦਾਂ ਪਾਣੀ ਪਾਉਣਾ, 2 ਚਮਚੇ ਜਾਂ ਅੱਧੀ ਕੜਛੀ ਉਹ ਪਾਣੀ ਦੀ ਪਾ ਸਕਦੇ ਆ, ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ। ਇਹਨੂੰ ਢੱਕ ਦਿੰਦੇ ਆ। ਤੇ ਟੱਪੂ ਨੂੰ ਇਹਦੇ ਵਿੱਚ ਪਾ ਕੇ 2 ਮਿੰਟ ਲਾਉਣੇ ਆ, 2 ਮਿੰਟ ਲਈ ਬਸ। ਜਦੋਂ ਉਬਾਲਾ ਆ ਗਿਆ, ਥੋੜ੍ਹਾ ਜਿਹਾ ਪੱਕ ਗਿਆ ਇਹਦੇ ਵਿੱਚ ਟੱਪੂ, ਤੇ ਗੈਸ ਨੂੰ ਬੰਦ ਕਰ ਦੇਣਾ ਜੀ। ਇਹ ਆਪਣਾ ਟੱਪੂ ਵਾਲਾ ਪ੍ਰੋਸੈਸ ਪੂਰਾ ਹੋ ਜਾਣਾ। ਮੈਂ ਗੈਸ ਔਨ ਕਰ ਦਿੰਦੀ ਆ 2 ਮਿੰਟਾਂ ਵਾਸਤੇ। ਲਓ ਜੀ, ਟੱਪੂ ਸਾਡਾ 2 ਮਿੰਟ ਅਸੀਂ ਇਹਦੇ ਵਿੱਚ ਭੁੰਨ ਲਿਆ ਵਾ। ਮਸਾਲੇ ਸਾਰੇ ਭੁੰਨ ਕੇ, ਟੱਪੂ ਪਾ ਕੇ, 2 ਚਮਚੇ ਪਾਣੀ ਦੇ ਪਾ ਕੇ ਅਸੀਂ ਇਹਨੂੰ ਭੁੰਨ ਲਿਆ ਤੇ ਹੁਣ ਆਪਣਾ ਬਣ ਗਿਆ ਟੱਪੂ ਵਾਲਾ ਪ੍ਰੋਸੈਸ ਆਪਣਾ ਤਿਆਰ ਹੋ ਗਿਆ। ਉਸ ਤੋਂ ਅੱਗੇ ਆਪਾਂ ਜਿਹੜਾ ਆਪਾਂ ਨਿੱਕ ਸੁੱਕਾ ਰੱਖਿਆ ਹੋਇਆ ਸੀਗਾ, ਇਹਨੂੰ ਆਪਣੇ ਰੱਖੇ ਨੂੰ ਘੰਟਾ ਹੋ ਗਿਆ ਸੀਗਾ। ਕੁੱਕਰ 'ਚ ਤਾਂ ਤੁਸੀਂ ਇੱਕੋ ਹੀ ਸੀਟੀ ਮਰਵਾਉਣੀ ਆ ਤੇ ਤੌੜੀ ਵਿੱਚ ਤੁਸੀਂ 15-20 ਮਿੰਟਾਂ ਵਾਸਤੇ, ਜੇ ਗੋਹੇ ਮੱਠੀ ਅੱਗ ਤੇ ਰੱਖਣਾ ਤਾਂ ਤੁਸੀਂ ਅੱਧਾ ਘੰਟਾ ਵੀ ਲਾ ਸਕਦੇ ਆ। ਅਸੀਂ ਬਿਲਕੁਲ ਸਲੋ ਵਾਲੇ ਤੇ ਰੱਖਿਆ ਤੇ ਅਸੀਂ 1 ਘੰਟਾ ਰੱਖਿਆ ਸੀ ਇਹਨੂੰ। 1 ਘੰਟੇ ਤੋਂ ਬਾਅਦ ਆਪਾਂ ਇਹਨੂੰ ਆਹ ਬਲੈਂਡਰ ਲੈ ਲੈਣਾ ਜੀ ਤੇ ਆਪਣਾ ਇਹਦਾ ਐ ਘੁਮਾਉਣਾ ਨਹੀਂ ਗਾ, ਪੇਸਟ ਨਹੀਂ ਬਣਾਉਣਾ ਗਾ। ਆਪਾਂ ਜਿੱਦਾਂ ਪਲਸ ਮੋਡ ਤੇ ਆਪਾਂ ਦਰਦਰਾ ਜਾਂ ਮਿਕਸੀ ਵਿੱਚ ਕਰਦੇ ਹੁੰਦੇ ਆ, ਤੇ ਇਦਾਂ ਹੀ ਇਹਨੂੰ ਇਹਦੇ ਵਿੱਚ ਕਰਨਾ ਵਾ।
ਇਹ ਸਾਡੇ ਚੀਨੀ ਮਿੱਟੀ ਦਾ ਜੀ ਜਿਹੜਾ ਹੈਗਾ, ਇਹਦਾ ਜਿਹੜਾ ਭਾਂਡਾ ਵਾ ਵਿਚਲਾ, ਇਹਦਾ ਚੱਕ ਚੱਕ ਕੇ ਕਰਨਾ ਵਾ। ਇਹਨੂੰ ਇਹਦਾ ਇਸ ਤਰੀਕੇ ਨਾਲ ਗੇੜਾ ਨਹੀਂ ਦੇਣਾ, ਤਾਂ ਕਿ ਉਹਦਾ ਬਿਲਕੁਲ ਪੇਸਟ ਨਹੀਂ ਬਣਾਉਣਾ ਗਾ। ਤੇ ਇਹਨੂੰ ਸਿਰਫ ਮੋਟਾ ਮੋਟਾ ਹੀ ਬਸ ਇੱਦਾਂ ਕਰ ਲੈਣਾ। ਰੋਕ ਰੋਕ ਕੇ ਕਰਿਓ, ਕਿਉਂਕਿ ਇਹ ਆਪਾਂ ਮੋਟਾ ਮੋਟਾ ਹੀ ਕੱਟਿਆ ਸੀ, ਬਰੀਕ ਨਹੀਂ ਸੀ ਕੱਟਿਆ। ਜਿਵੇਂ ਆਪਾਂ ਸਾਗ ਕੱਟਦੇ ਹਾਂ, ਮੋਟੇ ਮੋਟੇ ਪੱਤੇ ਰੱਖੇ ਸੀ ਬਸ, ਦੋ ਦੋ ਚਾਰ ਚਾਰ ਪੀਸ ਕਰਕੇ ਪੱਤਿਆਂ ਦੇ ਉੱਦਾਂ ਹੀ ਪਾਇਆ ਹੋਇਆ ਸੀਗਾ, ਤਾਂ ਕਿ ਇਹਦੇ ਵਿੱਚ ਗੰਦਲ ਵਗੈਰਾ ਤਾਂ ਹੈ ਨਹੀਂ ਗੀ। ਇਹਨੂੰ ਤੁਸੀਂ ਘੋਟਣੇ ਨਾਲ ਵੀ ਘੋਟ ਸਕਦੇ ਆ ਤੇ ਤੁਸੀਂ ਇੱਦਾਂ ਬਲੈਂਡਰ ਨਾਲ ਵੀ ਕਰ ਸਕਦੇ ਆ। ਰੋਕ ਰੋਕ ਕੇ। ਜੀ, ਆਪਣਾ ਬਣ ਕੇ ਤਿਆਰ ਹੋ ਗਿਆ। ਇੱਕ ਵਾਰੀ ਦੇਖ ਲਓ ਵੀ ਕੋਈ ਵੀ ਚੀਜ਼ ਤੁਹਾਡੀ ਵਿੱਚ ਰਹਿ ਤਾਂ ਨਹੀਂ ਗਈ। ਬਸ ਜਿੰਨਾ ਕੁ ਆਪਾਂ ਇਹਨੂੰ 2 ਕੁ ਮਿੰਟ ਲਾਓ ਇਹਦੇ ਤੇ, ਬਿਲਕੁਲ ਮਹਿੰਦੀ ਵਰਗਾ ਨਹੀਂ ਕਰਨਾ ਗਾ। ਲਓ ਜੀ, ਆਪਣਾ ਤਿਆਰ ਹੋ ਗਿਆ। ਦੇਖੋ ਜੀ, ਆਪਾਂ ਇਹਦੀ, ਇਹ ਤੁਸੀਂ ਦੇਖੋ ਵੀ ਪਾਣੀ ਆ, ਇਹ ਇੱਦਾਂ ਦਾ ਬਣਨਾ ਚਾਹੀਦਾ ਬਿਲਕੁਲ। ਜਿਹੜਾ ਗਲਾਸ ਪਾਣੀ ਦਾ, ਉਹ ਵੀ ਵਿੱਚ ਹੀ ਇਹਦੇ। ਇਹ ਜਦੋਂ ਆਪਣਾ ਤਿਆਰ ਹੋ ਗਿਆ ਇੱਦਾਂ, ਉਸ ਤੋਂ ਬਾਅਦ ਤੁਸੀਂ ਜੇ ਤਾਂ ਇਹਨੂੰ ਚੱਕ ਕੇ ਕੜਾਹੀ ਵਿੱਚ ਪਾਉਣਾ ਤਾਂ ਇਹਨੂੰ ਵੀ ਕੜਾਹੀ ਵਿੱਚ ਪਾ ਸਕਦੇ ਆ ਤੁਸੀਂ, ਤੇ ਜਾਂ ਤੁਹਾਡੇ ਕੋਲ ਜਿਹੜਾ ਆਹ ਫਰਾਈ ਪੈਨ ਦੇ ਵਿੱਚ ਬਣਾਇਆ ਹੋਇਆ ਮਸਾਲਾ ਵਾ, ਇਹਨੂੰ ਚੱਕ ਕੇ ਸਾਰੇ ਨੂੰ ਅਸੀਂ ਦੁਬਾਰਾ ਫਿਰ ਇਹਦੇ ਤੇ ਸੇਕ ਲਵਾਉਣਾ ਵਾ। ਜੇ ਤੁਸੀਂ ਕੜਾਹੀ ਵਿੱਚ ਸੇਕ ਲਵਾਉਣਾ ਤਾਂ 2 ਮਿੰਟ ਲਈ ਲਵਾਇਓ, ਕੁੱਕਰ ਵਿੱਚ ਸੀਟੀ ਨਾ ਮਰਵਾਇਓ ਇਹਦੀ, ਆਹ ਟਫੂ ਨੂੰ ਪਾ ਕੇ ਕਦੇ ਵੀ ਸੀਟੀ ਨਾ ਮਰਵਾਇਓ, ਤਾਂ ਕਿ ਓਪਨ ਵਿੱਚ ਹੀ ਤੁਸੀਂ ਬਣਾਇਓ ਬਾਅਦ ਵਿੱਚ ਉਹਨੂੰ 2 ਮਿੰਟ ਜਾਂ 5 ਮਿੰਟ ਜਿੰਨਾ ਵੀ ਤੁਸੀਂ ਟਾਈਮ ਲਾਉਣਾ। ਲਓ ਜੀ, ਅਸੀਂ ਟਫੂ ਦਾ ਸਾਰਾ ਜਿਹੜਾ ਮਟੀਰੀਅਲ ਤਿਆਰ ਕੀਤਾ ਹੋਇਆ ਸੀ, ਇਹ ਅਸੀਂ ਸਾਰਾ ਹੁਣ ਇਹਦੇ ਵਿੱਚ ਪਾਉਣ ਲੱਗੇ ਹਾਂ। ਇਹਨਾਂ ਨੂੰ ਮਿਕਸ ਕਰਕੇ ਤੇ ਅਸੀਂ ਤਾਂ ਇਹਨੂੰ 15-20 ਮਿੰਟਾਂ ਵਾਸਤੇ ਫੇਰ ਦੁਬਾਰਾ ਪੱਕਣ ਨੂੰ ਰੱਖ ਦੇਣਾ। ਜਿੱਦਾਂ ਆਪਣੀ ਲਾਸਟ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਗੋਹਿਆਂ ਦੀ ਅੱਗ ਹੀ ਆ, ਵੀ ਮਤਲਬ ਕਿ ਦੁਬਾਰਾ ਆਪਾਂ ਅੱਗ ਨਹੀਂ ਪਾਉਂਦੇ ਤੇ ਜਿਹੜਾ ਉਹਦਾ ਸੇਕ ਹੁੰਦਾ ਉਹਦੇ ਨਾਲ ਹੀ ਆਪਣਾ ਜਿਹੜਾ ਆਪਾਂ ਤੜਕਾ ਵਗੈਰਾ ਦੇ ਵਿੱਚ ਪਾ ਦਿੰਦੇ ਆ, ਤੇ ਉਹਦੇ ਨਾਲ ਹੀ ਬਣ ਜਾਂਦਾ। ਤੇ ਇਹ 15-20 ਮਿੰਟ ਅਸੀਂ ਇਹਨੂੰ ਇਹਦੇ ਵਿੱਚ ਹੀ ਪਕਾਵਾਂਗੇ ਜੀ, ਸਲੋ ਕੁੱਕਰ ਦੇ।
ਲਓ ਜੀ, ਆਹ ਇਹਦਾ ਢੱਕਣ ਆ। ਇਹ ਬਲਕਿ ਬਿਲਕੁਲ ਜਿੱਦਾਂ ਆਪਣੀ ਤੌੜੀ ਉੱਤੇ ਢੱਕਣ ਹੁੰਦਾ ਵਾ, ਇਦਾਂ ਹੀ ਢੱਕਣ ਆ। ਤੇ ਜਿਹੜਾ ਇਹਦੇ ਵਿੱਚ ਰੱਖਿਆ ਹੋਇਆ ਭਾਂਡਾ ਵਾ, ਉਹ ਚੀਨੀ ਮਿੱਟੀ ਦਾ ਵਾ। ਇਹਨੂੰ ਰੱਖਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਆਪਣਾ ਨਿੱਕ ਸੁੱਕ ਤੇ ਟਫੂ ਕਿੱਦਾਂ ਦਾ ਬਣਿਆ। ਕਿਉਂਕਿ ਇਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਆਪਾਂ ਲੈਂਦੇ ਆ, ਕੁਝ ਗਰਮ ਹੁੰਦੀਆਂ ਨੇ ਤੇ ਕੁਝ ਠੰਡੀਆਂ ਹੁੰਦੀਆਂ। ਇਸ ਕਰਕੇ ਆਪਾਂ ਜੀਰਾ ਪਹਿਲਾਂ ਸਾਬਤ ਪਾ ਲਿਆ ਇਹਦੇ ਵਿੱਚ। ਇੱਕ ਜੀਰਾ, ਨਮਕ ਤੇ ਹਲਦੀ, ਤਿੰਨ ਹੀ ਚੀਜ਼ਾਂ ਪਾਉਣੀਆਂ ਨੇ ਇਹਦੇ ਵਿੱਚ ਆਪਾਂ। ਲਓ ਜੀ, ਆਪਣੀ ਨਿੱਕ ਸੁੱਕ ਦੀ ਤੇ ਟਫੂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਅਸੀਂ ਡੋਂਗਿਆਂ ਵਿੱਚ ਪਾ ਲਈ ਆ ਤੇ ਬੱਚਿਆਂ ਵਾਸਤੇ ਅਸੀਂ ਕੱਲਾ ਕੱਲਾ ਪੀਸ ਕੱਢ ਕੇ ਵੀ ਰੱਖ ਲਿਆ। ਤੇ ਬੱਚਿਆਂ ਨੂੰ ਤੁਸੀਂ ਚਾਹੇ ਫੁਲਕੇ ਨਾਲ ਦਿਓ, ਪਰੌਂਠੀ ਨਾਲ ਦਿਓ, ਚਾਹੇ ਉੱਦਾਂ ਵੀ ਕੰਟੇ ਨਾਲ ਖਾ ਲੈਂਦੇ ਆ ਜੀ। ਇਹ ਬਹੁਤ ਵਧੀਆ ਤਾਕਤਵਰ ਟਫੂ ਬਣ ਜਾਂਦਾ ਵਾ। ਆਪਣੇ ਸਾਰੇ ਨਿਊਟ੍ਰੀਸ਼ਨ ਜਿੰਨੇ ਹੁੰਦੇ ਨੇ ਨਿੱਕ ਸੁੱਕ ਦੇ ਵਿੱਚ, ਪਾਲਕ, ਮੇਥੀ, ਧਨੀਆ, ਦੂਜੇ ਚਲਾਈ ਵਗੈਰਾ, ਤਾਂਦਲਾ ਵਗੈਰਾ, ਜੋ ਵੀ ਚੀਜ਼ ਹੁੰਦੀ ਆ ਆਪਣੇ ਕੋਲੇ, ਵੀ ਤੁਸੀਂ ਚਾਹੇ ਇੱਕ ਇੱਕ ਚੀਰਨੀ ਲੈ ਲਓ ਤੇ ਉਹਦਾ ਹੀ ਤੁਸੀਂ ਇੱਦਾਂ ਪ੍ਰੋਸੈਸ ਕਰਕੇ ਬਣਾ ਲਓ ਸਾਗ ਵਾਂਗੂ। ਸਾਗ ਦੇ ਵਿੱਚ ਆਪਾਂ ਆਲਣ ਪਾਉਂਦੇ ਆ, ਇਹਦੇ ਵਿੱਚ ਆਪਾਂ ਆਲਣ ਵਗੈਰਾ ਨਹੀਂ ਪਾਉਣਾ ਗਾ। ਇਹ ਜਿੱਦਾਂ ਆਪਾਂ ਪਾਲਕ ਪਨੀਰ ਬਣਦਾ ਹੁੰਦਾ, ਇੱਦਾਂ ਹੀ ਬਣਾਉਣਾ ਵਾ ਮਤਲਬ ਕਿ। ਲਓ ਜੀ, ਆਪਾਂ ਬੱਚਿਆਂ ਨੂੰ ਹੁਣ ਅਸੀਂ ਅੱਜ ਟਫੂ ਤੇ ਨਿੱਕ ਸੁੱਕ ਦਾ ਸਬਜ਼ੀ ਬਣਾ ਕੇ ਦਿੱਤੀ ਆ ਤੇ ਤੁਸੀਂ ਵੀ ਘਰ ਵਿੱਚ ਬੱਚਿਆਂ ਨੂੰ ਇੱਦਾਂ ਦਾ ਟਫੂ ਤੇ ਨਿੱਕ ਸੁੱਕ ਨਾਲ ਤਿਆਰ ਕਰਕੇ ਦਿਓ ਤੇ ਫਿਰ ਸਾਨੂੰ ਦੱਸਿਓ ਵੀ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਕਮੈਂਟਾਂ ਵਿੱਚ ਜ਼ਰੂਰ ਲਿਖਣਾ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।